ਹਾਂਜੀ ਐਮਐਲ ਸਾਹਿਬ ਜੋ ਕੁਦਰਤ ਦਾ ਕਹਿਰ ਚੱਲ ਰਿਹਾ ਹੈ ਕਿੰਨੇ ਦਿਨਾਂ ਤੋਂ ਹੜ ਦਾ ਮਾਹੌਲ ਬਣਿਆ ਪਿਆ ਲਗਾਤਾਰ ਪੰਜ-ਛੇ ਦਿਨਾਂ ਤੋਂ ਪਾਰਸ ਜਿਹੜੀ ਆ ਮੀਂਹ ਲਗਾਤਾਰ ਪੈ ਰਿਹਾ ਹੈ ਮੀਂਹ ਪੈਣ ਦੇ ਨਾਲ ਪਿੰਡ ਸਠਿਆਲਾ ਤੋਂ ਰਾਜਵਿੰਦਰ ਸਿੰਘ ਇੱਕ ਵਿਅਕਤੀ ਹੈ ਜਿਹਦਾ ਘਰ ਦੀ ਛੱਤ ਡਿੱਗੀ ਆ ਛੱਤ ਡਿੱਗਣ ਦੇ ਨਾਲ ਇੱਕ ਬੱਚੀ ਉਹਨਾਂ ਦੀ 12 ਸਾਲ ਦੀ ਜਿਹਦੀ ਡੈਥ ਹੋ ਗਈ ਆ ਹੁਣੇ ਹੀ ਡਾਕਟਰ ਸਾਹਿਬ ਕੋ ਆਏ ਨੰਨੇ ਉਹਨੂੰ ਡੈੱਡ ਡਿਕਲੇਅਰ ਕੀਤਾ ਕਿ ਪੂਰਾ ਪਰਿਵਾਰ ਦੇ 5-6 ਮੈਂਬਰ ਸੀਗੇ ਇੱਕ ਕਮਰੇ ਦੇ ਥੱਲੇ ਇੱਕ ਛੱਪ ਦੇ ਥੱਲੇ ਜਿੱਦੀ ਛੱਤ ਡਿੱਗੀ ਆ ਤੇ ਉਹ ਛੱਤ ਦੇ ਥੱਲੇ ਸਾਰਾ ਹੀ ਪਰਿਵਾਰ ਅ ਛੱਪ ਦੇ ਥੱਲੇ ਆਗਾ ਜਿੱਦੇ ਨਾਲ ਉਹਨਾਂ ਦੀ ਬੱਚਿਆਂ ਦੇ ਕਾਫੀ ਸੱਟਾਂ ਲੱਗੀਆਂ ਨੇ ਰਾਜਵਿੰਦਰ ਸਿੰਘ ਦੇ ਕਾਫੀ ਸੱਟਾਂ ਲੱਗੀਆਂ ਨੇ ਇੱਕ ਦੋ ਦੇ ਲੱਤਾਂ ਬਾਹਮਾਂ ਟੁੱਟੀਆਂ ਨੇ ਸੋ ਮੈਂ ਇਹਨਾਂ ਨੂੰ ਭਰੋਸਾ ਦੋਨਾ ਕਿ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਜੋਗ ਅਗਵਾਈ ਦੇ ਵਿੱਚ ਪਰਿਵਾਰ ਦੇ ਨਾਲ ਤੇ ਪਰਿਵਾਰ ਨੂੰ ਜੋ ਵੀ ਮਾਲੀ ਸਹਾਇਤਾ ਬੰਦੀ ਆ ਅਸੀਂ ਉਹ ਦਵਾਵਾਂਗੇ ਤੇ ਪਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਪਰਮਾਤਮਾ ਸਾਰਿਆਂ ਨੂੰ ਇਹ ਸਾੜ ਦੇ ਮੌਲ ਤੋਂ ਬਚਾ ਕੇ ਰੱਖੇ ਸੁਭ ਸ਼ਾਂਤੀ ਰੱਖੇ ਸਰ ਕੋਈ ਮੈਸੇਜ ਦੇਣਾ ਚਾਹੁੰਦੇ ਜੀ ਮੈਸੇਜ ਮੇਰਾ ਸਾਰਿਆਂ ਲਈ ਹੈ ਕਿ ਜਿੱਥੇ ਵੀ ਲੱਗਦਾ ਹੈ ਕਿ ਪਾਣੀ ਦਾ ਸતર ਵਧ ਰਿਹਾ ਹੈ ਜਾਂ ਜਿੱਥੇ ਆਪ ਦੇ ਘਰਾਂ ਦੇ ਵਿੱਚ ਸ਼ਫਤਾ ਕੱਚੀਆਂ ਨੇ ਇਸ ਗੱਲ ਦਾ ਸੁਚੇਤ ਰਹੋ ਧਿਆਨ ਰੱਖੋ ਕਿ بارش ਜਿਹੜੀ ਲਗਾਤਾਰ ਪੈ ਰਹੀ ਹੈ ਕਿ ਜਿੱਥੇ ਖਤਰਾ ਲੱਗਦਾ ਹੈ ਕਿ ਉਹ ਕਾਲੀ ਕਰ ਦੇ ਰੱਖੇ ਆਪਣੇ ਘਰਾਂ ਨੂੰ ਖਾਲੀ ਕਰਕੇ ਨਾਲ ਦੇ ਕਿਸਾਨ ਗਵਾਂਢ ਕਿਸੇ ਪੈਲ ਭਰਾ ਦੇ ਘਰਾਂ ਇੰਡੀਆ ਨੂੰ ਧੰਨਵਾਦ